ਤਾਂ ਦੋਸਤੋ, ਤੁਹਾਨੂੰ ਮੈਂ ਇੱਕ ਸਲਾਹ ਦਿੰਨਾ ਵੀ ਜ਼ਿੰਦਗੀ ਵਿੱਚ ਕਦੇ ਵੀ ਆਪਣੇ ਪੁੱਤ ਦੇ ਨਾਂ ਸਾਰੀ ਜਾਇਦਾਦ ਨਾ ਲਵਾਇਆ ਜੇ। ਕਮ ਸੇ ਕਮ ਨਹੀਂ ਤਾਂ ਤੀਹ ਪੈਂਤੀ ਪਰਸੈਂਟ ਹਿੱਸਾ ਆਪਦੇ ਕੋਲੇ ਜ਼ਰੂਰ ਰੱਖਿਆ ਜੇ, ਤਾਂ ਜੋ ਬੁਢਾਪੇ 'ਚ ਤੁਹਾਡੇ ਕੰਮ ਜ਼ਰੂਰ ਆਊਗਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਮੈਂ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਣਾ ਰੇਮੰਡ ਦੇ ਮਾਲਕ। ਰੇਮੰਡ ਦੇ ਕੱਪੜੇ ਤੁਸੀਂ ਅਕਸਰ ਹੀ ਪਾਉਂਦੇ ਹੋ।
ਤਾਂ ਦੋਸਤੋ, ਇਹ ਕਹਾਣੀ ਆ ਵਿਜੇਪਤ ਸਿੰਘਾਨੀਆ ਦੀ। ਰੇਮੰਡ ਦੇ ਮਾਲਕ ਆ ਵਿਜੇਪਤ ਸਿੰਘਾਨੀਆ, ਜਿਹੜੀ ਕਿ ਅੱਜ ਗਿਆਰਾਂ ਹਜ਼ਾਰ ਕਰੋੜ ਦੀ ਕੰਪਨੀ ਆ, ਰੇਮੰਡ ਦਾ ਕੱਪੜਾ ਬਣਾਉਂਦੀ ਆ, ਜੋ ਕਿ ਕਾਫੀ ਪਪੂਲਰ ਆ। ਤਾਂ ਦੋਸਤੋ, ਵਿਜੇਪਤ ਸਿੰਘਾਨੀਆ ਦੱਸਦੇ ਆ ਵੀ ਮੇਰੀ ਇੱਕ ਗੰਦੀ ਔਲਾਦ ਆ ਗੌਤਮ ਸਿੰਘਾਨੀਆ। ਵਿਜੇਪਤ ਸਿੰਘਾਨੀਆ ਦੱਸਦੇ ਆ ਵੀ ਮੈਂ ਸਭ ਤੋਂ ਵੱਡੀ ਗਲਤੀ ਕੀਤੀ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਹੜੀ ਕਿ ਮੈਂ ਆਪਦੀ ਸਾਰੀ ਪ੍ਰਾਪਰਟੀ ਆਪਦੀ ਗੰਦੀ ਔਲਾਦ ਗੌਤਮ ਸਿੰਘਾਨੀਆ ਦੇ ਨਾਂ ਕਰਤੀ ਸੀ, ਜਿਹਦਾ ਕਿ ਅੱਜ ਉਹਨੂੰ ਖਮਿਆਜਾ ਭੁਗਤਣਾ ਪੈਂਦਾ। ਉਹਦੇ ਦੱਸਣ ਅਨੁਸਾਰ ਇਹ ਆ ਵੀ ਇਹ ਰੌਲਾ ਪਿਆ ਜੀ ਜੇ ਕੇ ਸੱਤ ਅਪਾਰਟਮੈਂਟ ਕਰਕੇ, ਕਿਉਂਕਿ ਦੋਸਤੋ ਜੇ ਕੇ ਸੱਤ ਅਪਾਰਟਮੈਂਟ ਵਿੱਚ ਰਹਿੰਦੇ ਸੀ ਵਿਜੇਪਤ ਸਿੰਘਾਨੀਆ, ਗੌਤਮ ਸਿੰਘਾਨੀਆ ਤੇ ਉਸਦੇ ਬੱਚੇ ਤੇ ਉਸ ਦੀਆਂ ਦੋ ਬੇਟੀਆਂ ਤੇ ਵਿਜੇਪਤ ਦੀ ਵਿਧਵਾ ਭਰਜਾਈ ਤੇ ਉਸਦੇ ਬੱਚੇ। ਤਾਂ ਗੌਤਮ ਬੜਾ ਚੁਸਤ ਹੁੰਦਾ। ਗੌਤਮ ਕਹਿੰਦਾ ਵੀ ਡੈਡੀ, ਇਹ ਨਾ ਮਕਾਨ ਪੁਰਾਣਾ ਹੋ ਗਿਆ ਤੇ ਆਪਾਂ ਐ ਕਰੀਏ ਵੀ ਜੇ ਕੇ ਸੱਤ ਅਪਾਰਟਮੈਂਟ ਨੂੰ ਵੱਡਾ ਬਣਾਈਏ, ਅਡਾਨੀਆਂ ਨੇ ਜਿਹੜਾ ਅਪਾਰਟਮੈਂਟ ਬਣਾਇਆ ਨਾ ਉਸ ਤੋਂ ਵੀ ਵੱਡਾ ਬਣਾਈਏ। ਤੇ ਉਹਨਾਂ ਨੂੰ ਵਰਚਾ ਕੇ ਉੱਥੋਂ ਕੱਢ ਦਿੰਦਾ ਤੇ ਸਾਰਿਆਂ ਨੂੰ ਕਿਰਾਏ ਤੇ ਸ਼ਿਫਟ ਕਰ ਦਿੰਦਾ ਵੀ ਤੁਸੀਂ ਕਿਰਾਏ ਤੇ ਰਹੋ, ਪੰਜ ਚਾਰ ਸਾਲ ਲੱਗਦੇ ਨੇ ਤੇ ਅਪਾਰਟਮੈਂਟ ਪੰਜਾਂ ਸੱਤਾਂ ਸਾਲਾਂ 'ਚ ਤਿਆਰ ਹੋ ਜਾਂਦਾ। ਤਾਂ ਦੋਸਤੋ, ਜੇ ਕੇ ਸੱਤ ਵਿੱਚ ਘੱਟੋ ਘੱਟ ਛੱਤੀ ਫਲੈਟ ਨੇ ਤੇ ਅਡਾਨੀਆਂ ਤੋਂ ਬਾਅਦ ਦੂਜੇ ਨੰਬਰ ਤੇ ਇਹੋ ਜਿਹਾ ਫਲੈਟ ਆ ਜਿਹੜਾ ਸਭ ਤੋਂ ਮਹਿੰਗਾ, ਸਭ ਤੋਂ ਲੰਮਾ ਤੇ ਬੰਬੇ ਵਿੱਚ ਸਭ ਤੋਂ ਉੱਚਾ ਫਲੈਟ ਆ ਜੀ। ਤਾਂ ਦੋਸਤੋ, ਹੁੰਦਾ ਕੀ ਆ ਵੀ ਗੌਤਮ ਆਪਦੇ ਪਿਤਾ ਨੂੰ ਕਹਿੰਦਾ ਵੀ ਪਿਤਾ ਤੂੰ ਤਾਂ ਆ ਜਾ, ਪਰ ਜਿਹੜੀ ਤੇਰੀ ਭਰਜਾਈ ਤੇ ਤੇਰੇ ਬੱਚੇ ਆ ਉਹਨਾਂ ਦੀ ਐਂਟਰੀ ਨਹੀਂ। ਤਾਂ ਦੋਸਤੋ, ਇਸ ਗੱਲ ਪਿੱਛੇ ਉਹਨਾਂ ਨੂੰ ਰੌਲਾ ਪੈਂਦਾ। ਤੇ ਦੂਜੀ ਗੱਲ ਆ ਵੀ ਉਹ ਜਿਹੜਾ ਜੇ ਕੇ ਸੱਤ ਅਪਾਰਟਮੈਂਟ ਵਿੱਚ ਜਿਹੜਾ ਫਲੈਟ ਪਿਤਾ ਮੰਗਦਾ ਉਹ ਉਹਨੂੰ ਮਿਲਦਾ ਨਹੀਂ, ਜਿਸ ਕਰਕੇ ਵਿਜੇ ਜੀ ਗੁੱਸੇ ਹੋ ਜਾਂਦੇ ਆ। ਉਹ ਕਹਿੰਦੇ ਵੀ ਦੱਲਿਆ, ਤੈਨੂੰ ਮੈਂ ਸਾਰੀ ਉਮਰ ਪੜ੍ਹਾਇਆ ਲਿਖਾਇਆ, ਤੈਨੂੰ ਪਾਲਿਆ, ਸਾਰੀ ਪ੍ਰਾਪਰਟੀ ਮੈਂ ਤੈਨੂੰ ਦੇਤੀ, ਉਸ ਤੋਂ ਬਾਅਦ ਵੀ ਮੈਂ ਇੱਕ ਫਲੈਟ ਜੋਗਾ ਵੀ ਨਹੀਂ। ਮੇਰੀ ਉਮਰ ਕਿੰਨੀ ਕੁ ਰਹਿ ਗਈ? ਅੱਜ ਅੱਸੀ ਸਾਲ ਉਮਰ ਆ ਦੋਸਤੋ ਵਿਜੇ ਦੀ, ਵਿਜੇਪਤ ਸਿੰਘਾਨੀਆ ਦੀ ਅੱਸੀ ਸਾਲ ਉਮਰ ਆ ਤੇ ਬੰਦੇ ਨੇ ਕੱਪੜਾ ਬ੍ਰਾਂਡ ਬਣਾਤਾ ਰੇਮੰਡ। ਪਤੰਦਰ ਦੇ ਦਿਮਾਗ 'ਚ ਕੀ ਆਇਆ ਵੀ ਮੇਰੇ ਪਿਤਾ ਨੇ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ, ਉਹਨੇ ਕਦੀ ਵੀ ਨਹੀਂ ਸੋਚਿਆ। ਤਾਂ ਇਸ ਗੱਲ ਦਾ ਗਮ ਵਿਜੇਪਤ ਸਿੰਘਾਨੀਆ ਦੇ ਮਨ ਦੇ ਵਿੱਚ ਸੀ। ਤਾਂ ਦੋਸਤੋ, ਹਜੇ ਵੀ ਵਿਜੇਪਤ ਸਿੰਘਾਨੀਆ ਉਸ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ। ਜਿੱਥੋਂ ਤੱਕ ਮੈਨੂੰ ਪਤਾ ਵੀ ਕਿਰਾਇਆ ਜ਼ਰੂਰ ਗੌਤਮ ਜੀ ਪੇ ਕਰਦੇ ਨੇ, ਇੱਕ ਡਰਾਈਵਰ ਦਿੱਤਾ, ਇੱਕ ਗੱਡੀ ਦਿੱਤੀ ਆ। ਪਰ ਹੁਣ ਜਦੋਂ ਵਿਜੇ ਨੇ ਕੇਸ ਕਰਤਾ ਆਪਦੇ ਪੁੱਤ ਤੇ ਵੀ ਮੈਨੂੰ ਤਾਂ ਹਿੱਸਾ ਤੇ ਜਾਇਦਾਦ ਵਾਪਸ ਚਾਹੀਦੀ ਆ ਆਪਦੀ, ਉਸ ਤੋਂ ਬਾਅਦ ਉਹਨੇ ਕਿਰਾਇਆ ਦੇਣਾ ਵੀ ਬੰਦ ਕਰ ਦਿੱਤਾ ਤੇ ਵਿਜੇ ਸਿੰਘਾਨੀਆ ਨੂੰ ਕੰਮ ਕਰਨਾ ਪੈ ਰਿਹਾ ਜੀ। ਐਡਾ ਵੱਡਾ ਮਾਲਕ, ਗਿਆਰਾਂ ਹਜ਼ਾਰ ਕਰੋੜ ਦੀ ਕੰਪਨੀ ਉਹਦੇ ਕੋਲੇ, ਜੇ ਸੱਤ ਅਪਾਰਟਮੈਂਟ ਹੋਣ ਦੇ ਬਾਵਜੂਦ ਵੀ ਉਹ ਬੰਦਾ ਅੱਜ
ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਤੇ ਦੋਸਤੋ ਪਾਈ ਪਾਈ ਨੂੰ ਤਰਸ ਰਿਹਾ ਤੇ ਆਪਦੇ ਪੁੱਤ ਨੂੰ ਹਰ ਰੋਜ਼ ਗਾਲਾਂ ਕੱਢਦਾ ਵੀ ਤੂੰ ਦੱਲਿਆ ਮੇਰੇ ਨਾਲ ਕੀਤਾ ਕੀ ਆ।
ਤਾਂ ਦੋਸਤੋ, ਤਾਂ ਹੀ ਮੈਂ ਕਹਿਣਾ ਵੀ ਜੇਕਰ ਅੱਜ ਐਡੀ ਵੱਡੀ ਕੰਪਨੀ ਦੇ ਮਾਲਕ ਨਾਲ ਇਦਾਂ ਹੋ ਸਕਦਾ, ਉਸਦੀ ਔਲਾਦ ਐਡੀ ਗੰਦੀ ਨਿਕਲ ਸਕਦੀ ਜੋ ਕਿ ਪੜ੍ਹੀ ਲਿਖੀ ਆ, ਵੈਲ ਐਜੂਕੇਟ ਆ। ਓਨਾ ਚਿਰ ਉਹ ਉਹ ਆਪਦੇ ਪਿਓ ਦਾ ਸਕਾ ਰਿਹਾ ਜਿੰਨਾ ਚਿਰ ਪਿਓ ਨੇ ਉਹਦੇ ਨਾਂ ਪ੍ਰਾਪਰਟੀ ਨਹੀਂ ਲਵਾਈ ਸੀ।
ਜਦੋਂ ਪ੍ਰਾਪਰਟੀ ਲਵਾਤੀ, ਉਸ ਤੋਂ ਬਾਅਦ ਉਸਨੇ ਉਸ ਨੂੰ ਛੱਡ ਦਿੱਤਾ। ਪਰ ਜਦੋਂ ਗੌਤਮ ਆਪਦੇ ਪਿਓ ਨੂੰ ਘਰੋਂ ਕੱਢਦਾ ਤਾਂ ਗੌਤਮ ਦੀ ਘਰਵਾਲੀ ਇੱਕ ਵਾਰ ਵੀ ਨਹੀਂ ਕਹਿੰਦੀ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ। ਤਾਂ ਉਹ ਕੁਝ ਚਿਰ ਬਾਅਦ ਉਹ ਆਪਦੀ ਘਰਵਾਲੀ ਨੂੰ ਵੀ ਘਰੋਂ ਕੱਢ ਦਿੰਦਾ। ਤਾਂ ਕਈ ਲੋਕਾਂ ਨੇ ਕਮੈਂਟ ਕੀਤਾ ਵੀ ਰੱਬ ਨੇ ਇਹਨੂੰ ਸਜ਼ਾ ਦਿੱਤੀ ਆ, ਜੇਕਰ ਇਹ ਉਸ ਦਿਨ ਬੋਲਦੀ ਤੇ ਅੱਜ ਇਹਦੇ ਨਾਲ ਇਦਾਂ ਨਾ ਹੁੰਦਾ। ਤਾਂ ਦੇਖ ਲਓ ਵੀ ਨਾ ਕੋਈ ਪੁੱਤ ਨਾਲ ਪਿਆਰ ਰਹਿ ਗਿਆ ਵਿਜੇ ਦਾ, ਨਾ ਪੋਤਰੀਆਂ ਨਾਲ ਰਹਿ ਗਿਆ, ਨਾ ਨੂੰਹ ਨਾਲ ਰਹਿ ਗਿਆ, ਤੇ ਅੱਜ ਉਹ ਬੰਦਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਤੇ ਰੋ ਰਿਹਾ ਵੀ ਮੈਂ ਇੰਨੀ ਕਮਾਈ ਕਰਕੇ ਕੀ ਖੱਟਿਆ। ਇਸ ਕਰਕੇ ਦੋਸਤੋ ਮੈਂ ਕਹਿੰਦਾ ਵੀ ਆਪਦੇ ਪੁੱਤ ਨੂੰ ਪਿਆਰ ਜ਼ਰੂਰ ਕਰੋ, ਜੋ ਵੀ ਉਹਦੀ ਖੁਆਇਸ਼ ਪੂਰੀ ਜ਼ਰੂਰ ਕਰੋ, ਪਰ ਕਦੀ ਵੀ ਜ਼ਿੰਦਗੀ ਦੇ ਵਿੱਚ ਪੰਜਾਹ ਪਰਸੈਂਟ ਪ੍ਰਾਪਰਟੀ ਆਪਦੇ ਨਾਂ ਰੱਖਿਆ ਜੀ। ਜਿਹੜਾ ਵੀ ਤੁਹਾਨੂੰ ਰੋਟੀ ਪਾਣੀ ਦਊਗਾ, ਤੁਹਾਨੂੰ ਸੰਭਾਲੂਗਾ, ਉਸ ਤੋਂ ਬਾਅਦ ਉਸ ਦੇ ਨਾਂ ਉਹ ਪ੍ਰਾਪਰਟੀ ਕਰ ਦਿਆ ਜੀ, ਨਹੀਂ ਤਾਂ ਮੈਂ ਆਣਾ ਵੀ ਕਿਤੇ ਆਸ਼ਰਮ ਨੂੰ ਦਾਨ ਕਰ ਦਿਆ।